ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਅੱਜ ਦਾ ਵਿਸ਼ਾ ਹੈ ਚੁੱਪ, silence. ਚੁੱਪ ਦੀ ਤਾਕਤ ਬਹੁਤ ਜ਼ਿਆਦਾ। ਸ਼ੋਰ, ਆਵਾਜ਼ਾਂ, ਰੌਲਾ ਉਹ ਕੰਮ ਨਹੀਂ ਕਰ ਸਕਦੇ ਜੋ ਇੱਕ ਚੁੱਪ ਕਰ ਸਕਦੀ ਹੈ। ਇਸੇ ਲਈ ਤਾਂ ਸ਼ੁਰੂ ਤੋਂ ਹੀ ਸੁਣਦੇ ਆਏ ਹਾਂ, ਇੱਕ ਚੁੱਪ ਤੇ ਸੌ ਸੁੱਖ। ਚੁੱਪ ਦੀ ਆਪਣੀ ਹੀ ਦੁਨੀਆ ਹੈ ਤੇ ਇਹਦੀ ਆਪਣੀ ਹੀ ਆਵਾਜ਼ ਹੈ, ਪਰ ਚੁੱਪ ਦੀ ਆਵਾਜ਼ ਨੂੰ ਹਰ ਕੋਈ ਸੁਣ ਨਹੀਂ ਸਕਦਾ। ਇਹਦੇ ਲਈ ਤੁਹਾਨੂੰ ਬਹੁਤ ਸੰਵੇਦਨਸ਼ੀਲ ਹੋਣਾ ਪਊਗਾ, ਆਪਣਾ ਜਿਹੜਾ ਇੰਟਲੈਕਚੁਅਲ ਲੈਵਲ ਹੈ ਉੱਥੋਂ ਤੱਕ ਲੈ ਕੇ ਜਾਣਾ ਹੋਊਗਾ ਕਿ ਤੁਸੀਂ ਚੁੱਪ ਦੀ ਭਾਸ਼ਾ ਨੂੰ ਸਮਝ ਸਕੋ। ਬਹੁਤੀ ਵਾਰ ਇਹ ਹੈ ਕਿ ਰੌਲਾ ਪਾਉਣ ਵਾਲੇ ਜਿਹੜੇ ਵਿਅਕਤੀ ਹੈ, ਬਹੁਤ ਜ਼ਿਆਦਾ ਬੋਲਣ ਵਾਲੇ ਵਿਅਕਤੀ ਹੈ, ਕਿਸੇ ਵੀ ਫੀਲਡ ਦੇ ਵਿੱਚ ਉਹਨਾਂ ਦਾ ਬੋਲਬਾਲਾ ਜ਼ਿਆਦਾ ਹੁੰਦਾ। ਚੁੱਪ ਰਹਿਣ ਵਾਲਾ ਵਿਅਕਤੀ ਹੈ ਜਿਹੜਾ, ਉਹ ਆਮ ਤੌਰ 'ਤੇ ਸਭ ਤੋਂ ਪਿੱਛੇ ਹੀ ਹੁੰਦਾ, ਕਿਉਂਕਿ ਉਹ ਰੌਲਾ ਪਾ ਹੀ ਨਹੀਂ ਸਕਦਾ, ਰੌਲੇ ਦਾ ਪਾਰਟ ਉਹ ਬਣ ਹੀ ਨਹੀਂ ਸਕਦਾ, ਆਵਾਜ਼ਾਂ ਨੂੰ ਉਹ ਬਰਦਾਸ਼ਤ ਕਰ ਹੀ ਨਹੀਂ ਸਕਦਾ। ਤਾਂ ਬਹੁਤ ਵਾਰ ਉਸ ਵਿਅਕਤੀ ਨੂੰ, ਚੁੱਪ ਜਿਹੇ ਵਿਅਕਤੀ ਨੂੰ ਅਸੀਂ ਬਹੁਤ ਕਮਜ਼ੋਰ, ਨਿਰਬਲ ਅਤੇ ਹੀਣਾ ਹੀ ਸਮਝ ਲੈਂਦੇ ਹਾਂ, ਕਿਉਂਕਿ ਜ਼ਮਾਨਾ ਹੀ ਬੋਲਬਾਲੇ ਦਾ, ਜਿਹੜਾ ਬੋਲ ਰਿਹਾ ਦੁਨੀਆ ਉਹਦੇ ਨਾਲ ਹੈ, ਉਹਦੇ ਵੱਸ ਦੇ ਵਿੱਚ ਹੈ, ਅਤੇ ਜਿਹੜਾ ਚੁੱਪ ਹੈ ਉਹ ਤਾਂ ਇੱਕ ਤਰ੍ਹਾਂ ਦੇ ਨਾਲ ਬਸ ਖਤਮ ਹੀ ਹੈ। ਭਾਵੇਂ ਸਮੇਂ ਦੇ ਬਦਲਣ ਨਾਲ ਫਰਕ ਪੈ ਗਿਆ, ਪਰ ਅਸਲ ਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ ਕਿ ਰਿਸ਼ੀ ਮੁਨੀ ਜਾਂ ਸਾਡੇ ਗੁਰੂ ਸਾਹਿਬਾਨ, ਇਹਨਾਂ ਨੇ ਚੁੱਪ ਦੀ ਇੰਨੀ ਜ਼ਿਆਦਾ ਵਿਆਖਿਆ ਕੀਤੀ ਹੈ, ਕਿਉਂਕਿ ਤੁਸੀਂ ਆਪਣੇ ਅੰਦਰ ਉਦੋਂ ਹੀ ਉਤਰ ਸਕਦੇ ਹੋ ਜਦੋਂ ਤੁਸੀਂ ਚੁੱਪ ਹੋ। ਆਵਾਜ਼ਾਂ ਦੇ ਨਾਲ, ਬੋਲ ਬੁਲਾਰੇ ਦੇ ਨਾਲ ਅਸੀਂ ਦੂਜਿਆਂ ਨੂੰ ਭ੍ਰਮਿਤ ਕਰ ਲੈਂਦੇ ਹਾਂ, ਆਪਣੇ ਵੱਲ ਆਕਰਸ਼ਿਤ ਕਰ ਲੈਂਦੇ ਹਾਂ, ਪਰ ਜਦੋਂ ਤੁਸੀਂ ਚੁੱਪ ਹੋ ਤਾਂ ਤੁਸੀਂ ਆਪਣੇ ਆਪ ਨੂੰ ਦੇਖ ਸਕਦੇ ਹੋ। ਇੰਟਰੋਸਪੈਕਸ਼ਨ ਸਿਰਫ ਚੁੱਪ ਹੋ ਕੇ ਹੀ ਹੋ ਸਕਦੀ ਹੈ। ਆਪਦੀਆਂ ਕਮੀਆਂ ਆਦਮੀ ਚੁੱਪ ਦੇ ਵਿੱਚੋਂ ਹੀ ਲੱਭ ਸਕਦਾ। ਤੁਸੀਂ ਮਹਿਸੂਸ ਕਰੋਗੇ ਕਿ ਜਦੋਂ ਤੁਸੀਂ ਚੁੱਪ ਹੋ, ਸ਼ਾਂਤ ਹੋ, ਸ਼ਾਂਤ ਵਾਤਾਵਰਨ ਦੇ ਵਿੱਚੋਂ ਕੰਮ ਕਰਨ ਦੀ ਸਮਰੱਥਾ ਕਈ ਗੁਣਾ ਵੱਧ ਜਾਂਦੀ ਹੈ। ਰੌਲੇ ਰੱਪੇ 'ਚ ਅਸੀਂ ਉਸ ਤਰ੍ਹਾਂ ਨਾਲ, ਉਸ ਕੰਸਨਟਰੇਸ਼ਨ ਦੇ ਨਾਲ ਕੰਮ ਕਰ ਹੀ ਨਹੀਂ ਸਕਦੇ। ਦੂਸਰਾ ਹੈ ਕਿ ਜ਼ਿੰਦਗੀ ਦੇ ਵਿੱਚ ਵੈਸੇ ਚੁੱਪ ਬਣੇ ਰਹਿਣਾ, ਜਿਵੇਂ ਸੁਰਜੀਤ ਪਾਤਰ ਸਾਹਿਬ ਨੇ ਵੀ ਕਿਹਾ, ਕਿ ਉਹ ਚੁੱਪ ਜਿਹੇ ਵਿਅਕਤੀ ਨੂੰ ਇਹੀ ਸਮਝਦੇ ਰਹੇ ਕਿ ਉਹ ਤਾਂ ਪਿੱਛੇ ਹੀ ਰਹਿ ਗਿਆ ਹੋਣਾ, ਪਤਾ ਹੀ ਹੈ ਸੀ, ਉਹ ਨਹੀਂ ਤੁਰਨ ਵਾਲਾ, ਤਾਂ ਸਾਥ ਛੱਡ ਗਿਆ ਹੋਣਾ। ਪਰ ਅਸਲ ਦੇ ਵਿੱਚ ਉਹ ਕਹਿੰਦੇ ਚੁੱਪ ਰਹਿਣ ਵਾਲਾ ਵਿਅਕਤੀ ਹੈ ਜਿਹੜਾ, ਉਹ ਸਾਰਿਆਂ ਦੇ ਲਈ ਪੁਲ ਬਣਿਆ ਸੀ। ਬਸ ਇੰਨੀ ਕੁ ਅਹਿਮੀਅਤ ਹੈ ਜਿਹੜੀ ਉਹ ਚੁੱਪ ਦੀ ਹੈ ਕਿ ਤੁਸੀਂ ਬਹੁਤ ਕੁਛ ਕਰ ਜਾਂਦੇ ਹੋ, ਪਰ ਦੂਸਰਿਆਂ ਨੂੰ ਮਹਿਸੂਸ ਨਹੀਂ ਹੋਣ ਦਿੰਦੇ ਅਤੇ ਤੁਹਾਡੀ ਇੱਛਾ ਵੀ ਨਹੀਂ ਹੁੰਦੀ ਕਿ ਤੁਸੀਂ ਸਭ ਤੋਂ ਅੱਗੇ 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 ਆ ਕੇ ਸਭ ਨੂੰ ਦਿਖਾਓ ਕਿ ਮੇਰੇ 'ਚ ਆਹ ਸਮਰੱਥਾ ਹੈ, ਮੈਂ ਆਹ ਕਰ ਸਕਦਾ, ਮੈਂ ਆਹ ਕਰਨਾ ਚਾਹੁੰਦਾ, ਮੈਂ ਆਹ ਕਰਕੇ ਦਿਖਾਇਆ। ਤੁਸੀਂ ਆਪਣਾ ਕੰਮ ਕਰਕੇ ਸੰਤੁਸ਼ਟ ਹੋ, ਕਿਉਂਕਿ ਤੁਸੀਂ ਅੰਦਰੋਂ ਭਰੇ ਹੋਏ ਹੋ ਕਿ ਜਿਹੜਾ ਜਿੰਨਾ ਹੀਣਾ ਹੈ, ਜਿੰਨਾ ਖਾਲੀ ਹੈ, ਓਨਾ ਹੀ ਉਹਨੇ ਛਲਕਣਾ ਅਤੇ ਭਰਿਆ ਹੋਇਆ ਕਦੇ ਛਲਕਦਾ ਨਹੀਂ। ਤਾਂ ਚੁੱਪ ਹੈ ਜਿਹੜੀ ਉਹ ਸਾਡੇ ਮਨ ਨੂੰ ਸਕੂਨ ਦਿੰਦੀ ਹੈ, ਸਾਡੀ ਆਤਮਾ ਨੂੰ ਸੰਤੁਸ਼ਟ ਕਰਦੀ ਹੈ, ਰਿਸ਼ਤਿਆਂ ਵਿੱਚ, ਜ਼ਿੰਦਗੀ ਦੇ ਵਿੱਚ ਸਾਨੂੰ ਹਰ ਇੱਕ ਦੇ ਨਾਲ ਜੋੜੀ ਰੱਖਦੀ ਹੈ। ਇਹਦੇ ਨਾਲ ਸਾਡੀ ਜ਼ਿੰਦਗੀ ਬਹੁਤ ਸੌਖੀ ਲੰਘ ਜਾਂਦੀ ਹੈ। ਪਰ ਦੋਸਤੋ, ਇਹਦਾ ਦੂਜਾ ਪੱਖ ਵੀ ਹੈ ਜਿਹੜਾ ਬਿਲਕੁਲ ਵੀ ਕਦੇ ਭੁੱਲਣਾ ਨਹੀਂ ਚਾਹੀਦਾ ਕਿ ਬਹੁਤ ਜ਼ਿਆਦਾ ਚੁੱਪ ਹੈ ਜਿਹੜੀ ਉਹ ਵੀ ਮਾੜੀ ਹੈ। ਤੁਸੀਂ ਆਪਣੇ ਹੱਕ ਦੇ ਲਈ ਆਵਾਜ਼ ਹੀ ਨਾ ਉਠਾ ਸਕੋ, ਇਸ ਤਰ੍ਹਾਂ ਦੀ ਚੁੱਪ ਹੈ ਜਿਹੜੀ ਉਹ ਚੰਗੀ ਨਹੀਂ, ਕਿਉਂਕਿ ਤੁਸੀਂ ਉਸ ਚੁੱਪ ਦੇ ਵਿੱਚ ਬਹੁਤ ਕਮਜ਼ੋਰ ਹੋ ਜਾਂ ਡਰਾਕਲ ਹੋ। ਤਾਂ ਤੁਸੀਂ ਜੇ ਉਹ ਬੇਇਨਸਾਫੀ ਹੋ ਰਹੀ ਹੈ, ਜੋ ਸਿਸਟਮ ਦੇ ਵਿੱਚ ਗਲਤ ਹੈ, ਜੇ ਉਹਨੂੰ ਗਲਤ ਨਹੀਂ ਕਹਿ ਸਕਦੇ, ਤਾਂ ਇਹ ਚੁੱਪ ਹੈ ਜਿਹੜੀ ਕਿਸੇ ਵੀ ਪਾਸਿਓਂ ਚੰਗੀ ਨਹੀਂ ਹੈ। ਪ੍ਰੇਮ ਦੇ ਵਿੱਚ ਜਿਹੜਾ ਮੌਨ ਰਹਿਣਾ ਹੈ, ਉਹਦੀ ਆਪਣੀ ਕੀਮਤ ਹੈ, ਪਰ ਡਰਪੋਕ ਹੋ ਕੇ ਚੁੱਪ ਹੋ ਜਾਣਾ ਜਿਹੜਾ, ਉਹ ਆਪਣੇ ਆਪ 'ਤੇ ਭਾਰੂ ਹੈ। ਇੰਨਾ ਚੁੱਪ ਅਸੀਂ ਨਹੀਂ ਰਹਿਣਾ। ਤੁਸੀਂ ਤੁਲਨਾ ਕਰਕੇ ਦੇਖਿਓ ਹੋਰਾਂ ਦੇ ਨਾਲ ਆਪਣੀ ਕਿ ਤੁਸੀਂ ਚੁੱਪ ਰਹਿੰਦੇ ਹੋ ਜਾਂ ਤੁਸੀਂ ਬੋਲਦੇ ਬਹੁਤ ਜ਼ਿਆਦਾ ਹੋ। ਅੱਤ ਹਰ ਚੀਜ਼ ਦੀ ਹੀ ਮਾੜੀ ਹੈ। ਜੇ ਦੋਨਾਂ ਦਾ ਅਸੀਂ ਮੁਕਾਬਲਾ ਕਰੀਏ ਤਾਂ ਚੁੱਪ ਦੇ ਵਿੱਚ ਸੁੱਖ ਹੈ। ਪਰ ਯਾਦ ਰੱਖਿਓ, ਕਿਸੇ ਵੀ ਗਲਤ ਗੱਲ ਦੇ ਵਿਰੁੱਧ ਜੇ ਤੁਸੀਂ ਆਵਾਜ਼ ਨਹੀਂ ਚੱਕੀ ਤਾਂ ਉਹ ਚੁੱਪ ਤੁਹਾਡੀ ਮੌਤ ਹੈ। ਜਿਉਂਦੇ ਜੀ ਤੁਸੀਂ ਮਰ ਚੁੱਕੇ ਹੋ। ਜੇ ਤੁਸੀਂ ਇਸ ਗੱਲ ਨੂੰ ਮਨਜ਼ੂਰ ਕਰਦੇ ਹੋ ਕਿ ਤੁਸੀਂ ਮਰ ਗਏ, ਆਪਦੇ ਆਪ ਨੂੰ ਸਮਝ ਲਿਆ ਤਾਂ ਠੀਕ ਹੈ, ਨਹੀਂ ਤਾਂ ਜੋ ਗਲਤ ਹੋ ਰਿਹਾ ਉਸ ਦੇ ਵਿਰੁੱਧ ਆਵਾਜ਼ ਉਠਾਉਣਾ ਤੁਹਾਡਾ ਸਭ ਦਾ ਧਰਮ ਹੈ। ਧਰਮ ਦੇ ਨਾਤੇ ਗਲਤ ਦੇ ਵਿਰੁੱਧ ਆਵਾਜ਼ ਜ਼ਰੂਰ ਉਠਾਓ। ਓਨੀ ਚੁੱਪ ਹੈ ਜਿਹੜੀ ਉਹ ਚੰਗੀ ਬਿਲਕੁਲ ਵੀ ਨਹੀਂ। Thank you.